ਜਾਣੀ ਜਦੋਂ ਚੌਂਕੀਦਾਰ ਨੂੰ ਨਾਲ ਲੈ ਲੈਂਦੇ ਸੀ ਨਾ ਚੌਂਕੀਦਾਰ ਨੇ ਫੇਕੈਂਸੀ ਆਂਡੇ ਬਣਾ ਕੇ ਲੈ ਕੇ ਆ ਉਹਨਾਂ ਨੂੰ ਮੈਂ ਕਈ ਵਾਰ ਜਾਣੀ ਜਿਵੇਂ ਭੈਣ ਭਾਈ ਪਰਸਨੀ ਤੌਰ ਤੇ ਕਿਹਾ ਸੀ ਤੁਸੀਂ ਵੀ ਨਹੀਂ ਸ਼ਰਾਬ ਪੀ ਲਿਆ ਕਰੋ ਵਪਾਰੀ ਨੂੰ ਨਾ ਪਲਾਇਆ ਕਰੋ ਫਿਰ ਮੈਂ 200 ਬੱਚੀਆਂ ਵੀ ਸੰਭਣੀਆਂ ਨੇ ਇਹ ਮੈਸ ਦਾ ਗੇਟ ਖਲਾਉਂਦਾ ਕਿ ਆਂਡੇ ਬਣਾਉਣ ਨੂੰ ਕਹਿੰਦੇ ਸੀਗੇ ਤੇ ਨਹੀਂ ਸੁਣੀ ਉਹਨਾਂ ਨੇ ਬਾਅਦ ਵਿੱਚ ਉਹਨਾਂ ਨੇ ਜਾਣੀ ਇਹ ਮੁੱਦਾ ਚੱਕਿਆ ਵੀ ਇੱਕ ਦਿਨ ਤਾਂ ਐਵੇਂ ਦਾ ਹੋਇਆ ਵੀ ਮੇਰੇ ਪਤੀ ਨੂੰ ਸੱਧਿਆ ਉਹਨਾਂ ਦੇ ਸਾਹਮਣੇ ਮੈਨੂੰ ਅਪਸ਼ਬਦ ਬੋਲੇ ਤੇ ਭੈਣਾ ਤੱਕ ਦੀਆਂ ਗਾਲਾਂ ਵੀ ਕੱਢੀਆਂ ਤੇ ਕਿਹਾ ਤੈਨੂੰ ਇੱਥੋਂ ਭਜਾ ਦੂੰਗਾ ਮੈਂ ਤੇਰੇ ਪੱਬ ਚ ਕਾ ਨੂੰ ਪੰਜ ਕੁੜੀਆਂ ਤੇਰੇ ਬਰੋਚ ਚ ਕਰੂੰਗਾ ਤੇ ਮੈਂ ਕੰਨਿਆ ਇੰਨਾ ਵੱਡਾ ਕੰਨਿਆ ਸਕੂਲ ਆ ਮਲੇਰ ਕੋਰਲੇ ਮੈਂ ਤਾਂ ਉੱਥੇ ਇੰਨਾ ਵੱਡਾ ਕਾਂਡ ਕਰਕੇ ਆ ਗਿਆ ਤੂੰ ਮੇਰਾ ਕੀ ਕਰ ਲੇਂਗੀ ਤੇ ਮੈਂ ਤਾਂ ਮੇਰੀ ਤਾਂ ਚਲਦੀ ਉਹ ਬਹੁਤ ਆ ਕੀ ਕਾਂਡ ਕੀਤਾ ਸੀ ਜਿਹੜਾ ਉੱਥੇ ਜੀ ਇਹਦੇ ਕੋਈ ਛੇੜਛਾੜ ਦਾ ਕੰਡ ਸੀਗਾ ਕਿਸੇ ਮੈਡਮ ਦੇ ਨਾਲ ਉਹ ਇਹਦਾ ਸਾਬਤ ਹੋ ਗਿਆ ਸੀਗਾ ਹੂੰ ਹਾਂ ਜੀ ਉੱਥੇ ਇਹਨੂੰ ਸਪੈਸ਼ਲ ਰਿਪੋਰਟ ਤੇ ਲਿਖਿਆ ਵੀ ਗਿਆ ਵੀ ਇਹਨੂੰ ਜਵਰੀ ਰਿਟਾਇਰ ਕੀਤਾ ਜਾਵੇ ਜਾਂ ਇਹਦੀ ਜੋ ਵੀ ਇਹਦੀ ਪੋਸਟਿੰਗ ਆ ਸਿਰਫ ਮੁੰਡਿਆਂ ਦੇ ਸਕੂਲ ਦੇ ਵਿੱਚ ਹੀ ਹੋਵੇ ਕੁੜੀਆਂ ਦੇ ਸਕੂਲ ਦੇ ਵਿੱਚ ਇਹਦੀ ਪੋਸਟਿੰਗ ਨਾ ਹੋਵੇ ਪਰ ਇਹ ਪਤਾ ਨਹੀਂ ਜਾਣੀ ਕਿਹੜੀ ਉਹ ਗੰਦੀ ਸਰਕਾਰ ਸੀ ਜਿਨੇ ਇਹਨਾਂ ਦਾ ਰਿਕਾਰਡ ਬਿਨਾ ਚੈੱਕ ਕੀਤੇ ਇਹਨਾਂ ਨੂੰ ਇੱਥੇ ਪ੍ਰਿੰਸੀਪਲ ਆ ਤਾਂ ਕਿੰਨੇ ਬੱਚੇ ਨੇ ਤੁਹਾਡੇ ਅੰਡਰ ਜਿਹੜੇ ਜਿੰਨਾਂ ਤੁਸੀਂ ਦੇਖ ਰਿਹਾ ਕਰੋ ਮੇਰੇ ਅੰਡਰ ਜੀ 200 ਬੱਚਾ 200 ਬੱਚਾ ਹਾਂ ਸਾਰੇ ਬੱਚੇ ਮਜਬੂਰ ਗਰੀਬ ਅਨਾਥ ਬੇਸਹਾਰਾ ਸਾਰੇ ਬੱਚੇ ਐਵੇਂ ਦੇ ਨੇਗੇ ਉਹਨਾਂ ਨੇ ਜਾਣੀ ਐਸ ਟਾਈਮ ਤਾਂ ਅਸੀਂ ਵੀ ਇੰਨਾ ਕੁ ਦਵਾ ਲਿਆ ਸੀਗਾ ਉਹਨਾਂ ਨੇ ਵੀ ਵੀ ਸਾਡਾ ਖਾਣਾ ਪਾਣੀ ਵੀ ਦੁੱਬਰ ਹੋਇਆ ਪਿਆ ਸੀ ਆ ਕੱਲ ਦੀ ਤਾਜ਼ਾ ਗੱਲ ਆ ਜੀ ਬੱਚਿਆਂ ਦਾ ਪੇਪਰ ਸੀਗਾ ਤੇ ਸਨੇਹਾ ਦੇਤਾ ਵੀ ਮੈਂ ਨਹੀਂ ਬੱਚਿਆਂ ਨੂੰ ਲੈ ਕੇ ਜਾ ਸਕਦਾ ਹੋਸਟਲ ਵਾਲਿਆਂ ਨੂੰ ਜਿਵੇਂ ਮਰਜ਼ੀ ਜਾਣ ਹੁਣ ਜਿਨ੍ਹਾਂ ਦੇ ਜੀ ਨੇੜੇ ਤੇੜੇ ਦੇ ਪਿੰਡ ਸੀ ਜਾਂ ਕੋਈ ਹੈ ਸੀ ਘਰੇ ਲੈ ਕੇ ਜਾਣਾ ਉਹ ਲੈ ਗਏ ਪਰ ਮੇਰੇ ਬਾਕੀ 10 ਬੱਚੇ ਉਹ ਕਿਹਦੇ ਨਾਲ ਜਾਣ ਕਿਸੇ ਦੀ ਮਾਂ ਨਹੀਂ ਕਿਸੇ ਦਾ ਪਿਓ ਨਹੀਂ ਕਿਸੇ ਦਾ ਕੋਈ ਵੀ ਨਹੀਂ ਉਹ ਕਿਹਦੇ ਨਾਲ ਜਾਣ ਜਿੱਤਵਾਲ ਪੇਪਰ ਦੇਣ ਜਾਣਾ ਸੀ ਫਿਰ ਉਹ ਜੀ ਮੈਂ ਆਪਦੇ ਵੱਲੋਂ ਆਪਦੇ ਸਿਰ ਤੇ ਪ੍ਰਬੰਧ ਕਰਕੇ ਉਹਨਾਂ ਦਾ ਪੇਪਰ ਦਵਾਇਆ ਬੱਚਿਆਂ ਦੀ ਪੜ੍ਹਾਈ ਤੇ ਉਸ ਮਾਹੌਲ ਦਾ ਕਿੰਨਾ ਅਸਰ ਲੱਗਿਆ ਤੁਹਾਨੂੰ ਕਿੰਨਾ ਕੁ ਜੀ ਅਸਰ ਹੀ ਅਸਰਾ ਜੀ ਬੱਚੇ ਜਦੋਂ ਨਾ ਸ਼ਾਮ ਨੂੰ ਟਿਊਸ਼ਨ ਤੇ ਜਾਂਦੇ ਉਹਨਾਂ ਨੂੰ ਉੱਥੇ ਡਰਾਇਆ ਜਾਂਦਾ ਖਾਸ ਕਰਕੇ 8ਵੀਂ ਵਾਲਿਆਂ ਨੂੰ ਕਹਿੰਦੇ ਮੈਂ ਤੁਹਾਡੇ ਨਾਲ 11 ਬੱਚੇ ਤਾਂ ਫੇਲ ਕਰਨੀ ਕਰਨੀ ਨੇ ਤੇ ਬਾਕੀ ਟਿਊਸ਼ਨ ਟਾਈਮ ਮੀਨਜ਼ ਆ ਨਹੀਂ ਸਕਦੇ ਜੈਂਟਸ ਉੱਤੇ ਪਰ ਇਹਨਾਂ ਨੇ ਉੱਥੇ ਟਿਊਸ਼ਨ ਤੇ ਢੇਡਾ ਮਾਰਨਾ ਹੀ ਮਾਰਨਾ ਮੈਨੂੰ ਸਖਤ ਮਨਾ ਕਰਿਆ ਹੋਇਆ ਵੀ ਟਿਊਸ਼ਨ ਟਾਈਮ ਨਹੀਂ ਜਾਣਾ ਤੇ ਟਿਊਸ਼ਨ ਵਾਲੀਆਂ ਮੈਡਮਾਂ ਨੂੰ ਵੀ ਕਿਹਾ ਤੁਸੀਂ ਇਹਨੂੰ ਨਹੀਂ ਬੁਲਾਉਣਾ 9ਵੀਂ 10ਵੀਂ ਨੂੰ ਸਖਤਾਈ ਕੀਤੀ ਹੋਇਆ ਵੀ ਤੁਸੀਂ ਕਿਸੇ ਵੀ ਬੱਚੇ ਨੇ ਸਵਾਲ ਪੁੱਛਣ ਨਹੀਂ ਜਾਣਾ ਜਿਹੜਾ ਜਾਊਗਾ ਉਹਦੇ ਥੱਪੜ ਮਾਰ ਮਾਰ ਕੇ ਮੂੰਹ ਭੰਦੂ ਲੱਤਾਂ ਤੋੜ। ਅੱਛਾ ਜਦੋਂ ਡਰਿੰਕ ਕਰ ਦੇ ਕਰਕੇ ਆਉਂਦੇ ਸੀ ਉਸ ਵੇਲੇ ਬੱਚਿਆਂ ਦੇ ਨਾਲ ਬਿਹੇਵੀਅਰ ਕਿੱਦਾਂ ਦਾ ਹੁੰਦਾ ਹੈ ਗੱਲਬਾਤ ਕਿੱਦਾਂ ਦੀ ਹੁੰਦੀ ਸੀ ਸਰ ਇਹ 3 ਅਕਤੂਬਰ ਦੀ ਗੱਲ ਆ ਵੀ ਮੈਨੂੰ ਲੱਗਦਾ ਡ੍ਰਿੰਕ ਤੱਕ ਹੀ ਕੁਝ ਹੋਰ ਵੀ ਇਹਨਾਂ ਨੇ ਕੀਤਾ ਹੋਗਾ ਕਿਉਂਕਿ 4 ਵਜੇ ਤੋਂ ਲੈ ਕੇ ਪੌਣੇ 7 ਵਜੇ ਤੱਕ ਇਹਨਾਂ ਨੇ ਬੱਚਿਆਂ ਨੂੰ ਬਹੁਤ ਜ਼ਿਆਦਾ ਇਰਿਟੇਟ ਕਰਿਆ ਉਥੇ ਜਾਨੀ ਬੱਚਿਆਂ ਨੂੰ ਇਹ ਮਨਾ ਰਹੇ ਸੀ ਵੀ ਤੁਸੀਂ ਵਾਰਡਨ ਨੂੰ ਕਹੋ ਮੈਂ ਉਹ ਤੁਹਾਡੀ ਵਾਰਡਨ ਭਜਾਉਣੀ ਆ ਮੈਂ ਰੱਖਣੀ ਨਹੀਂ ਹੈਗੀ ਕੋਈ ਵੀ ਬੰਦਾ ਸੋਫੀਆ ਉਹ ਕਦੇ ਵੀ ਐਵੇਂ ਦੇ ਵਾਰਡ ਜੂਸ ਨਹੀਂ ਕਰਦਾ ਹੈਗਾ ਜਦਕਿ ਵੀ ਜਦੋਂ ਵੀ ਬੱਚਿਆਂ ਨਾਲ ਗੱਲ ਕਰਨੀਆਂ ਤਾਂ ਕੋਈ ਲੇਡੀ ਜ਼ਰੂਰ ਨਾਲ ਹੋਣੀ ਚਾਹੀਦੀ ਨਹੀਂ ਇਹ ਬਹੁਤ ਜਿਹੜੇ ਸ਼ਬਦ ਉਹ ਤੁਮ ਬੋਲਦਾ ਸੀ ਨਾ ਮੈਂ ਡੱਕਰ ਦੇਣੀ ਆ ਮੈਂ ਤਾਂ ਇਹ ਭਜਾ ਦੇਣੀ ਆ ਤੁਹਾਡੇ ਮੈਂ ਮੂੰਹ ਪਾਣ ਦੂ ਕੋਈ ਵੀ ਖਾਸ ਕਰਕੇ ਪ੍ਰਿੰਸੀਪਲ ਤੇ ਵਿਦਿਆਰਥੀ ਨਾਲ ਐਮੀਤ ਲੈਂਗੁਏਜ ਨਹੀਂ ਵਰਤ ਸਕਦਾ ਹੈਗਾ ਉਹ ਨਸ਼ੇ ਦੇ ਵਿੱਚ ਸੀ ਇਸੇ ਕਰਕੇ ਹੀ ਉਹ ਐਵੇਂ ਦੀ ਯੂਜ਼ ਕਰ ਰਿਹਾ ਸੀ 24 ਤਰੀਕ ਨੂੰ ਵੀ ਜਿਹੇ ਨਸ਼ੇ ਦੇ ਵਿੱਚ ਸੀ ਉਹ ਦਿਨ ਵੀ ਨਹੀਂ ਉਹ ਪਹਿਲਾਂ ਬੱਚਿਆਂ ਦੀ ਗੱਲ ਸੁਣਦੇ ਜਾਂ ਮੈਨੂੰ ਵਿੱਚ ਬੁਲਾਉਂਦੇ ਵੀ ਕੀ ਗੱਲ ਹੋਈ ਆ ਬੈਠਦੀ ਸਾਰੀ ਇਹ ਗੱਲ ਸੀ ਤੁਹਾਡੇ ਕੈਰੇਕਟਰ ਸਰਟੀਫਿਕੇਟ ਨਹੀਂ ਦੇਣੇ ਤੁਹਾਨੂੰ ਮੈਂ ਆ ਹੀ ਕਰਨ ਨੂੰ ਬਾਹ ਕਰ ਦੂੰ ਤੇ ਕੀ ਮੰਗ ਕਰਦੇ ਹੋ ਕਿਉਂਕਿ ਤੁਹਾਡੇ ਦੁਆਰਾ ਕਿਹਾ ਗਿਆ ਸੀ ਵੀ ਇਹ ਮਾਮਲਾ ਜਿਹੜਾ ਹੁਣ ਉੱਚੇ ਪੱਧਰ ਤੇ ਦੀ ਕੈਲੀ ਇਨਕੁਆਰੀ ਹੋਊਗੀ ਡੀਸੀ ਸਾਹਿਬ ਕੋਲੇ ਮੰਗ ਪੱਤਰ ਦਿੱਤਾ ਸੀ ਕੀ ਪ੍ਰੋਸਸ ਅਦਾਇਆ ਜੀ ਸਰ ਉਹਨਾਂ ਨੇ ਇਨਕੁਆਰੀ ਲਾਈ ਆ ਜਾਣੀ ਮੇਰੀ ਤਾਂ ਇਹੀ ਪੁਕਾਰ ਆ ਪਿੰਡ ਵਾਸੀਆਂ ਦੇ ਨਾਲ ਇਹਨਾਂ ਨੇ ਮੈਨੂੰ ਸਾਥ ਦਿੱਤਾ ਵੀ ਬੱਚੀਆਂ ਨੂੰ ਬਚਾਇਆ ਜਾਵੇ ਕੱਲ ਨੂੰ ਕੋਈ ਉਹ ਹਾਦਸਾ ਨਾ ਹੋ ਜੇ ਜਿਹਦੇ ਲਈ ਆਪਾਂ ਨੂੰ ਪਛਤਾਉਣਾ ਪਵੇ ਜੋ ਹੋ ਰਏ ਨੇ ਉਹ ਸਾਖ ਸਾਤ ਦਿਸ ਰਹੇ ਨੇ ਵੀ ਉਹ ਨਾ ਹੋ ਜੇ ਤੇ ਇੱਥੇ ਲੇਡੀਜ਼ ਪ੍ਰਿੰਸੀਪਲ ਲਿਆਂਦੀ ਜਾਵੇ ਅੱਜ ਆ ਸਾਰੇ ਪਿੰਡ ਵਾਸੀ ਮੇਰੇ ਨਾਲ ਇਸੇ ਗੱਲ ਤੇ ਖੜੇ ਨੇ ਮੈਂ ਵੀ ਇਹੀ ਪੁਕਾਰ ਕਰਦੀ ਆ ਵੀ ਮੈਨੂੰ ਮੈਨੂੰ ਬੇਸ਼ੱਕ ਇਹ ਹੁਣ ਕਹਿ ਦੇਣਾ ਰਿਜ਼ਾਈਨ ਦੇ ਕਿ ਮੈਂ ਘਰ ਚਲੀ ਜਾऊं ਵੀ ਪਰ ਮੇਰੀਆਂ ਬੱਚੀਆਂ ਨੂੰ ਬਚਾਇਆ ਤਾਂ ਮੇਰੀ ਇਹੀ ਪੁਕਾਰ ਆ ਪਿੰਡ ਵਾਸੀਆਂ ਦੇ ਨਾਲ ਤੇ ਪਿੰਡ ਵਾਸੀਆਂ ਨੂੰ ਤਰਪਾਲ ਜੀ ਤਵਾਡੇ ਪਿੰਡ ਦਾ ਜਿਹੜਾ ਵਿਵਾਦ ਹੈ ਇਹ ਜਿਹੜੇ ਹਾਈਲਾਈਟ ਹੋਇਆ ਹੋਇਆ ਹੈ ਤੇ ਪਿੰਡ ਵਾਸੀਆਂ ਦਾ ਕੀ ਦਾ ਮਾਵਾ ਬਣੀ ਇਹਦਾ ਮਾਨ ਇੱਥੇ ਦਾ ਆਮ ਤੌਰ 'ਤੇ ਜਰਾ ਨਹੀਂ ਬੱਤ ਚਾਹਾਂ ਉਹਨਾਂ ਦੇ ਵਧੀਆ ਪ੍ਰਿੰਟ ਲਈ ਵਧੀਆ ਪੜਾਈ ਦੀ ਲੇਕਿਉ ਉਹਨਾਂ ਦੇ ਪ੍ਰੋਗਰਾਮ ਦਾ ਬਹੁਤ ਜਿਹੇ ਦਿੰਦੇ ਨੇ ਦੇਖਣਾ ਇਹ 2 ਸਾਲ ਹੋ ਗਏ 2 ਸਾਲ ਨੇ ਪ੍ਰਿੰਸੀਪਲ ਜਦੋਂ ਆਇਆ ਉਦੋਂ ਦਾ ਇਹ ਹੋਸਟਲ ਦੇ ਵਿੱਚ ਆ ਰਿਹਾ ਘਟ ਰਹੀ ਘਟ ਰਿਹਾ ਜਾ ਰਿਹਾ ਬਹੁਤ ਗਲਤ ਰਸਤਾਂ ਕਰਦਾ ਉਹ ਲੋਕ ਜੋ ਤੇ ਕੰਮ ਕਰ ਰਹੀਆਂ ਨੇ ਲੇਡੀਜ਼ ਉਹਨਾਂ ਨੂੰ ਬਹੁਤ ਗਲਤ ਬੋਲਦਾ ਬਹੁਤ ਆਪ ਬੋਲਦਾ ਅਸੀਂ ਵੀ ਦੋ ਵਾਰੀ ਗਏ ਆ ਉਹਦੇ ਕੋਲੇ ਵੀ ਭਾਈ ਤੂੰ ਆ ਗੱਲ ਆ ਜੇ ਕੋਈ ਕੰਮ ਕਰਾਉਣਾ ਵੀ ਅਸੀਂ ਪੈਸੇ ਦੇ ਦਿਆਂ ਕਰਾਂਗੇ ਪਰ ਇਹ ਤਾਂ ਹੁਣ ਆਪਣੇ ਖਾਣੇ ਬਣਾਉਣ ਵਾਸਤੇ ਰੱਖਿਆ ਨੂੰ ਵੀ ਤੁਸੀਂ ਇਹਨਾਂ ਤੋਂ ਉਹ ਕੰਮ ਨਾ ਕਰਾਓ ਉਹ ਕਹਾਂ ਨਾ ਜੀ ਮੈਂ ਤਾਂ ਕਰਾਉਣੇ ਹਨ ਤੁਸੀਂ ਕੋਣ ਸਾਨੂੰ ਰੋਕਣ ਵਾਲੇ ਪੈਸੇ ਤੁਸੀਂ ਕਿਉਂ ਦਵਾਂਗੇ ਅਸੀਂ ਜਾਂ ਸਾਡੇ ਕੋਲੇ ਰੱਖੀਏ ਇਹਨਾਂ ਤੋਂ ਕੰਮ ਕਰਾਉਣਾ ਅੱਛਾ ਪਿੰਡ ਦੀ ਮੌਜੂਦਾ ਪੰਚਾਇਤ ਦਾ ਸਟੈਂਡ ਕੀ ਹੈ ਇਸ ਦੇ ਉੱਤੇ ਕਿਉਂਕਿ ਕਹੇ ਲਈ ਵੀ ਜੇ ਕੋਈ ਵੱਡਾ ਹਾਦਸਾ ਵਾਪਰਦਾ ਜਾਂ ਕਹੇ ਲਈ ਕੋਈ ਘਟਨਾ ਵਾਪਰਦੀ ਆ ਕੀ ਉਸ ਵੇਲੇ ਜਾਗ ਆਉਗੀ ਪਿੰਡ ਦੇ ਹੋਰ ਜਿਹੜੇ ਲੋਕ ਨੇ ਕਿਹਾ ਕਿ ਅਸੀਂ ਦੇਖਿਆ ਕਿ ਜਾਦਾ ਲੋਕ ਨੇ ਜਿਹੜੇ ਉਹ ਅੱਗੇ ਨਹੀਂ ਆ ਰਹੇ ਸ਼ਾਇਦ ਡਰ ਸਤਾ ਰਿਹਾ ਕਿਸੇ ਦਾ ਇਹ ਡਰ ਸਤਾ ਇਹ ਦੇਖੋ ਪੰਚਾਇਤ ਬਹੁਤ ਵਧੀਆ ਪੰਚਾਇਤ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਇਹ ਹੀ ਗੱਲ ਨਹੀਂ ਕਿ ਸਰਪੰਚ ਸਾਹਿਬ ਬਹੁਤ ਵਧੀਆ ਕੰਮ ਕਰਦਾ ਲੇਕਿਨ ਉਹ ਜਦੋਂ ਉਹ ਨੂੰ ਵੀ ਉੱਥੇ ਕਹਿੰਦਾ ਮੇਰੀ ਸੁਣਦਾ ਇਨੀ ਪ੍ਰਿੰਸੀਪਲ ਨਹੀਂ ਸੁਣ ਉਹ ਵੀ ਫਿਰ ਜਾਣ ਸਾਡੇ ਕਹਿੰਦਾ ਵੀ ਮੈਂ ਉੱਥੇ ਆਪਣੀ ਬੇਇੱਜ਼ਤੀ ਥੋੜਾ ਕਰਾਉਣੀ ਇਸ ਗੱਲ ਕਰਕੇ ਉਹ ਵੀ ਮਤਲਬ ਪੰਚਾਇਤ ਦੇ ਦੋ ਵੀ ਤਾਂ ਪੰਚਾਇਤ ਜੀ ਮਾਫੀ ਮੰਗਿਆ ਉਹ ਕਹਾਂ ਜੀ ਫੇਰੇ ਜਿਹੜੀ ਨਵੀਂ ਉਹ ਬਾੜ ਰ ਸਰ ਉਹਦੇ ਕਰਕੇ ਜਿਆਦਾ ਕੰਮ ਖਰਾਬ ਹੋ ਰਿਹਾ ਉਹਨੂੰ ਪੰਚਾਇਤ ਦੇ ਵਿੱਚ ਮੰਨੇ ਸੀ ਮੈਂ ਇਹਨੂੰ 2 ਮਹੀਨੇ ਹਟਾ ਦੂੰਗਾ ਲੇਕਿਨ ਉਹ ਹਟਾਈ ਨਹੀਂ ਉੱਥੇ ਦੀ ਗੋਤੀ ਫੇਰ ਹੈ ਹਾਲਾਂਕਿ ਉਹ ਆਪ ਰਕੀਆਂ ਨਾਲ ਉਹ ਬੱਤੀ ਰਹਿੰਦੀ ਆ ਉਹਦੀ ਕੁੜੀ ਰਹਿੰਦੀ ਆ ਗਾਂ ਇੱਕੋ ਨਾਲ ਲੇਡੀਜ਼ ਹੋਰ ਹੈ ਉਹ ਪਤਾ ਨਹੀਂ ਕੌਣ ਹਨ ਉਹ ਵੀ ਉੱਥੇ ਹੋਰ ਰਤੀ ਰਾਤ ਨੂੰ ਰਹਿੰਦੇ ਨੇ ਇਹਦੀ ਵੀ ਇਨਕੁਆਰੀ ਕਰੀਆ ਵੀ ਕੌਣ ਹੈ ਕੌਣ ਆ ਹੁਕਮ ਨਹੀਂ ਇਤਨਾ ਕਿਤੇ ਰਾਨੀ ਜੀ ਤੇ ਤੁਸੀਂ ਵੀ ਸਕੂਲ ਦੇ ਨਾਲ ਹੀ ਸੰਬੰਧਤ ਹੋ ਜੀ ਹਾਂਜੀ ਸਰ ਮੈਂ ਉੱਥੇ ਹੈੱਡ ਕੁੱਕਰ ਹੋਸਟਲ ਚ ਸਰ ਮੈਂ ਤਾਂ 4 ਮਹੀਨੇ ਹੋ ਗਏ ਰਿਜ਼ਾਈਨ ਮੈਡਮ ਨੂੰ ਦਿੱਤਾ ਸੀਗਾ ਵੀ ਮੈਂ ਲੱਗਣਾ ਨਹੀਂ ਹੈਗਾ ਵੀ ਉੱਥੇ ਬਹੁਤ ਕੰਮ ਲਿਆ ਜਾ ਰਿਹਾ ਸਾਡੇ ਤੋਂ ਮਜਬੂਰੀ ਉੱਤੇ ਤੁਸੀਂ ਐਜੇ ਕੁੱਕ ਜੋਇਨ ਕੀਤਾ ਸੀ ਜਾਂ ਨਹੀਂ ਸਰ ਉਹਨਾਂ ਨੇ ਗੱਲਬਾਤ ਪਹਿਲਾਂ ਕੀਤੀ ਸੀ ਵੀ ਅਸੀਂ ਤੁਹਾਡੇ ਤੋਂ ਲੇਬਰ ਵੀ ਕਰਵਾਵਾਂਗੇ ਨਹੀਂ ਸਰ ਮੈਨੂੰ 15 ਸਾਲ ਹੋ ਗਏ ਉੱਥੇ ਲੱਗੀ ਨੂੰ ਹੁਣ ਸਰ 2 ਸਾਲਾਂ ਤੋਂ ਜ਼ਿਆਦਾ ਪ੍ਰਿੰਸੀਪਲ ਸਰਾਏ ਨੇ ਇਹਨਾਂ ਨੇ ਇੰਨਾ ਸਾਡੇ ਤੇ ਜ਼ੁਲਮ ਕਰੇ ਨੇ ਨਾ ਨਾ ਕਰਨ। ਤੇ ਦੇਖੋ ਸਵੇਰੇ ਸਾਢੇ 6 ਅਸੀਂ ਜਾਣੇ ਡਿਊਟੀ ਦੇਖੋ ਸਾਡੀ। ਰਾਤ ਨੂੰ 8:30 ਵਜੇ ਆਉਣਾ ਤਿੰਨੋਂ ਟਾਈਮ ਖਾਣਾ ਹੈ ਸਾਡਾ 200 ਬੱਚੇ ਦਾ। ਤੇ ਤੁਸੀਂ ਆਪ ਦੇਖੋ ਆਪਾਂ ਘੱਟ ਇੱਕ ਘੰਟਾ ਰਸੋਈ 'ਚ ਕੰਮ ਕਰਕੇ ਖਤ ਜਾਣੇ ਆ। ਉੱਥੇ ਸਾਨੂੰ ਸਾਰਾ ਦਿਨ ਕੰਮ ਨਹੀਂ ਦਿੱਤਾ ਹੈ। ਫਿਰ ਉਸ ਦੇ باوجود ਜਿਹੜਾ ਕੰਟੈਕਟ ਫ੍ਰੀ ਹੁੰਦਾ ਸੀ ਸਾਡੇ ਕੋਲ 2 ਘੰਟੇ ਕਹਿੰਦੇ ਸੀ ਉਧਰ ਚੱਲੋ ਜੀ ਕੰਮ ਕਰਨ। ਦੇਖੋ ਤੱਕ ਕੇ ਸਾਡੇ ਤੋਂ ਬਾਹਰ ਸੜਕ ਤੇ ਵੀ ਸਫਾਈ ਕਰਵਾਈ ਹੈ ਇਹਨਾਂ ਨੇ ਸਕੂਲ ਦੇ ਬਾਹਰਲੇ ਪਾਸੇ ਕੀ ਲੱਗਦਾ ਵੀ ਜਾਣ ਕੇ ਹਰਾਸ ਕੀਤਾ ਜਾ ਰਿਹਾ ਸੀ ਤੁਹਾਨੂੰ ਸਰ ਜੇ ਅਸੀਂ ਕੁਝ ਕਹਿੰਦੇ ਸੀ ਉਹਨਾਂ ਨੂੰ ਤਾਂ ਉਹ ਕਹਿੰਦੇ ਸੀ ਵੀ ਤਨਖਾਹ ਨਹੀਂ ਮਿਲਦੀ ਤੁਹਾਨੂੰ ਤਨਖਾਹ ਮਿਲ ਰਹੀ ਹੈ ਸਰ ਉਹਨਾਂ ਨੂੰ ਤਾਂ ਅਸੀਂ ਕੀ ਕਹਿਣਾ ਸਰ ਨੂੰ ਚੌਂਕੀਦਾਰ ਨੂੰ ਭੇਜ ਦੱਸ ਸੀ ਵੀ ਉਹਨਾਂ ਨੂੰ ਸੱਦ ਕੇ ਲਿਆਓ ਅਸੀਂ ਉਹਨਾਂ ਨੂੰ ਕਹਿਣਾ ਅੰਕਲ ਵੀ ਅਸੀਂ ਹੁਣ ਇੱਧਰ ਖਾਣਾ ਬਣਾਈਏ ਜਾ ਉੱਧਰ ਜਾਏ ਕਹਿੰਦੇ ਜੀ ਮੈਨੂੰ ਨਹੀਂ ਪਤਾ ਬਾਈ ਪ੍ਰਿੰਸੀਪਲ ਸਰ ਨੇ ਬੁਲਾਇਆ ਮੌਕੇ ਦੇ ਅਫਸਰ ਨੇ ਕਹਿਣਾ ਤਾਂ ਮੰਨਣਾ ਹੀ ਪਊਗਾ ਇਹੋ ਜਿਹਾ ਕੁਝ ਕਿਹਾ ਜਾਂਦਾ ਸੀ ਤੁਸੀਂ ਕੀ ਮੰਗ ਕਰਦੇ ਹੋ ਹੁਣ ਸਰਕਾਰ ਸਰ ਮੇਰੀ ਤਾਂ ਇਹ ਹੀ ਮੰਗ ਹੈ ਕਿ ਪ੍ਰਿੰਸੀਪਲ ਸਰ ਨੂੰ ਇੱਥੋਂ ਬਦਲੀ ਕਰਾਉਣੀ ਚਾਹੀਦੀ ਹੈ ਇੱਥੋਂ ਜਾਣਾ ਚਾਹੀਦਾ ਇਹਨਾਂ ਨੂੰ ਵੈਸੇ ਤਾਂ ਡਿਊਟੀ ਵੀ ਨਾ ਦਿਓ ਜਿਹੋ ਜੇ ਇਹਨਾਂ ਦੇ ਹਰਕਤਾਂ ਨੇ ਠੀਕ ਹੈ ਨਾ ਤੇ ਇੱਥੇ ਲੇਡੀਸ ਪ੍ਰਿੰਸੀਪਲ ਹੋਣੀ ਚਾਹੀਦੀ ਹੈ ਤਾਂ ਜੋ ਸਾਡੀਆਂ ਬੱਚੀਆਂ ਆਪਣਾ ਦੁੱਖ ਸੁੱਖ ਉਹਨਾਂ ਨਾਲ ਤਰਸ ਹਨ ਸਾਂਝਾ ਤਕਲੀਫ ਹੈ ਕੋਈ ਦੱਸ ਗਣ ਸਾਡੇ ਵੱਲੋਂ ਸਰ ਬੱਚਿਆਂ ਨੂੰ ਪੁੱਛ ਲਓ ਜੇ ਕੋਈ ਤਕਲੀਫ ਹੈ ਅਸੀਂ ਜ਼ਿੰਮੇਵਾਰ ਹਾਂ ਉਹਨਾਂ ਦੀ ਕਿਤੇ ਨਾ ਕਿਤੇ ਸੰਦੀਪ ਜੀ ਤੇ ਤੁਹਾਡੇ ਬੱਚੇ ਪੜਦੇ ਨੇ ਹਾਂਜੀ ਮੇਰੀ ਬੇਟੀ ਪੜਦੀ ਹੈ ਜੀ ਕਿਹੜੇ ਕਿੱਥੋਂ ਤੁਸੀਂ ਲੋਕ ਨੂੰ ਨਹੀਂ ਜੀ ਮੈਂ ਨਾਬੇ ਤੋਂ ਆਈ ਨਾਬੇ ਤੋਂ ਤੇ ਜਿਹੜਾ ਵਿਵਾਦ ਹੈ ਤੁਹਾਡੇ ਤੇ ਕਿੰਨਾ ਕੁ ਅਸਰ ਪੈਛੀ ਚੀਜ਼ ਦਾ ਬਹੁਤ ਜ਼ਿਆਦਾ ਅਸਰ ਪੈ ਰਿਹਾ ਸਰ ਬੱਚਿਆਂ ਨੂੰ ਪੜਨ ਲਈ ਟਿਊਸ਼ਨ ਨਹੀਂ ਦੇ ਰਹੇ ਪਾਣੀ ਪੀਣੇ ਜਾ ਰਹੇ ਕੀ ਤੁਹਾਡੇ ਥੱਪੜ ਮਾਰੂ ਮੈਂ ਇਹ ਜੇ ਕਰੂੰ ਤੁਹਾਡੇ ਅੰਕ ਘੱਟ ਲਾਉਂ ਇਸ ਤਰ੍ਹਾਂ ਪ੍ਰਿੰਸੀਪਲ ਦਾ ਬੋਲਣ ਦਾ ਕੋਈ ਅਧਿਕਾਰ ਨਹੀਂ ਛੁੱਟੀ ਹੁੰਦੀ ਆਪਦੇ ਘਰ ਜਾਵੇ ਤਾਰੂਪੀਕੇ ਹੋਸਟਲ ਤੋਂ ਆਉਣ ਦਾ ਪ੍ਰਿੰਸੀਪਲ ਦਾ ਕੋਈ ਮਤਲਬ ਨਹੀਂ ਹੈ ਹਾਂਜੀ ਸਰ ਕੀ ਨਾਮ ਅਸਰਪ ਜੀ ਹਾਂ ਹਰਜਿੰਦਰ ਸਿੰਘ ਜੀ ਤੇ ਤੁਸੀਂ ਸਕੂਲ ਦੇ ਦੇਸੀ ਬਣ ਸਕ ਹਾਂਜੀ ਜੀ ਸਰ ਤੁਹਾਡੇ ਉੱਤੇ ਸਕੂਲ ਦੀ ਵਾਰਡਨ ਅਤੇ ਹੈੱਡਕੁੱਕ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਤੇ ਵੀ ਤੁਸੀਂ ਅ ਤੇ ਇੱਕ ਕਰਕੇ ਜਿਹੜਾ ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਸੀ ਤੇ ਮਤਲਬ ਹੋਸਟਲ ਦੇ ਵਿੱਚ ਜੋ ਬੱਚੀਆਂ ਨੇ तकरीबन ना ਉਹਨਾਂ ਨਾਲ ਵੀ ਗਾਲੀ ਗਲੋਚ ਕਰਦੇ ਸੀ ਸਰ ਜੀ ਇਹ ਇਲਜ਼ਾਮ ਨੇ ਇਹ ਬਿਲਕੁਲ ਨਹੀਂ ਝੂਠੇ ਨੇ ਜਿਹੜੀ ਮੇਰੀ ਇਨਕੁਆਰੀ ਆ ਉਹ ਮਾਨਯੋਗ ਡੀਸੀ ਸਾਹਿਬ ਕੋਲੇ ਪੈਂਡਿੰਗ ਪਈ ਆ ਜਿੰਨਾ ਚਿਰ ਉਹਨੂੰ ਇਨਕੁਆਰੀ ਦਾ ਪੈਂਡਿੰਗ ਕੋਈ ਸੋਲੂਸ਼ਨ ਨਹੀਂ ਹੁੰਦਾ ਇਸ ਰਿਗਾਰਡਿੰਗ ਮੈਂ ਹੋਰ ਕੋਈ ਗੱਲ ਨਹੀਂ ਕਰਨੀ ਚਾਹੁੰਦਾ ਥੈਂਕਸ ਇਹ ਪ੍ਰੋਫੈਸਰ ਕਹਿੰਦੇ ਵੀ ਉੱਚਤਲ ਪੇਪਰ ਸੀ ਬੱਚਿਆਂ ਨੇ ਜੇ ਤੁਸੀਂ ਚਾਹੇ ਤੇ ਫਿਰ ਨਹੀਂ ਲਗਾਉਣੇ ਹੁਣ ਅੱਤਰ ਪੇਪਰ ਦੇ ਬੱਚਿਆਂ ਨੇ ਸੋਲਿਡ ਉੱਚੇ ਸਰ ਸਾਰੇ ਪੇਪਰ ਦੇਖ ਕੇ ਆਏ ਸੀ ਜੀ ਇਹ ਕਰ ਹੋਰ ਲਾਈ ਤੁਸੀਂ ਪਹਿਲਾਂ ਵੀ ਜਿਹੜੇ ਤੁਸੀਂ ਸਾਡੇ ਕੋਲੇ ਕੰਨਿਆ ਸਾਹੂ ਦੇ ਵਿੱਚ ਸੀਗੇ ਉਹ ਸਰ ਪੁਰਾਣਾ ਮੈਟਰੋ ਦੇ ਉਦਗੜ੍ਹ ਮੇ ਕੋਈ ਗਲਤੀ ਕਰਨੀ